ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਜੱਸੀ ਬਾਗ ਵਾਲੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਜੀ ਸੰਗਤ ਮੰਡੀ। ਪਿੰਡ ਆ ਜਿਹੜਾ ਵੀਰੇ ਬਠਿੰਡੇ ਤੋਂ ਜਦੋਂ ਆਪਾਂ ਡੱਬ ਵਾਲੀ ਨੂੰ ਜਾਂਦੇ ਆ, ਬਿਲਕੁਲ ਰੋਡ ਦੇ ਉੱਤੇ ਬਾਈ ਹੋਰਿਆਂ ਦਾ ਪਿੰਡ ਆ। ਬਾਈ ਬੱਬੀ ਦੇ ਘਰੋਂ ਦੋਸਤੋ ਤੁਹਾਨੂੰ ਤਿੰਨ ਨਗ ਵਿਕਰੀ ਵਾਲੇ ਦਿਖਾਉਂਗਾ। ਕੰਮ ਆ ਵੀਰ ਦਾ ਵਪਾਰ ਦਾ, ਰੂਟੀਨ 'ਚ ਹੀ ਬਾਈ ਕੋਲੇ ਮੱਝਾਂ ਝੋਟੀਆਂ ਆਉਂਦੀਆਂ ਰਹਿੰਦੀਆਂ, ਕੱਲਾ ਮੱਝਾਂ ਦੇ ਕੰਮ ਆ। ਇੱਕ ਨੰਬਰ ਤੇ ਦੋਸਤੋ ਸੂਈ ਸਵਾਈ ਝੋਟੀ ਆ, ਬੱਚਾ ਇਹਨੇ ਕੱਟੀ ਨੂੰ ਜਨਮ ਦਿੱਤਾ, ਰਾਤ ਹੀ ਝੋਟੀ ਸੂਈ ਆ। ਵੀਡੀਓ ਆ ਜਿਹੜੀ ਵੀਰੇ ਉਹ ਸਤਾਈ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ। ਦੋ ਆ ਗਈਆਂ ਗੱਭਣਾ, ਇੱਕ ਪੈਂਦੀ ਹੈ ਨੀਲੀ ਰਾਵੀ ਦੇ ਪੱਖ 'ਚ ਤੇ ਇੱਕ ਦੂਸਰੀ ਝੋਟੀ ਆ ਦੋਸਤੋ। ਆਜੋ ਬਾਕੀ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆ, ਮੁੱਲ ਨਾਲ ਹੁੰਦੇ ਵੀਡੀਓ ਦੇ ਵਿੱਚ ਕਰਵਾਈ ਜਾਵਾਂਗੇ। ਸਾਰੇ ਨਗ ਲਗਾਤਾਰ ਆਪਾਂ ਤੁਹਾਨੂੰ ਨਾਲ ਦੀ ਨਾਲ ਤੋਰ ਕੇ ਦਿਖਾਈ ਜਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਵੀਰੇ?
ਜੱਸੀ ਬਾਗ ਵਾਲੀ ਜੀ।
ਪਿੰਡ ਜੱਸੀ ਬਾਗ ਵਾਲੀ, ਕੰਮ ਵਪਾਰ ਦਾ ਹਨਾ?
ਹਾਂ, ਵਪਾਰ ਦਾ ਜੀ।
ਲਗਾਤਾਰ ਆਪਣੇ ਕੋਲੇ ਪਸ਼ੂ ਆਉਂਦੇ ਰਹਿੰਦੇ ਆ।
ਆਉਂਦੇ ਰਹਿੰਦੇ ਹਾਂ ਜੀ।
ਠੀਕ ਆ। ਇੱਕ ਨੰਬਰ ਬਾਈ ਇਹ ਤੋਂ ਆ ਜਾ। ਰਾਤ ਹੀ ਸੂਈ ਆ?
ਹਾਂ, ਰਾਤ ਸੂਈ ਜੀ।
ਰਾਤ ਦੋਸਤੋ ਇਹ ਸੂਈ ਆ, ਜੇਰ ਜੂਰ ਵਧੀਆ ਪੈ ਗਈ?
ਹਾਂਜੀ ਹਾਂਜੀ, ਵਧੀਆ ਜੀ।
ਜੇਰ ਪੈ ਕੇ ਵਧੀਆ ਸਾਫ ਆ।
ਹਾਂਜੀ।
ਬੱਚਾ ਇਹਨੇ ਕੱਟੀ ਨੂੰ ਜਨਮ ਦਿੱਤਾ ਹਨਾ ਬਾਈ?
ਹਾਂ, ਕੱਟੀ ਨੂੰ ਜੀ, ਹਾਂਜੀ।
ਹੂੰ। ਇੱਕ ਨੰਬਰ ਤੇ ਦੋਸਤੋ ਤੁਸੀਂ ਝੋਟੀ ਚੈੱਕ ਕਰੋ, ਬਹੁਤ ਸੋਹਣੀ ਸੁਨੱਖੀ ਝੋਟੀ ਆ। ਬਾਕੀ ਖੋਲ ਕੇ ਨਾਲ ਹੁੰਦੇ ਤੋਰ ਕੇ ਦਿਖਾਈ ਜਾਊ। ਇੱਕ ਵਾਰੀ ਬਾਈ ਨੰਬਰ ਬੋਲ ਦੇ ਆਪਦਾ।
ਚੁਰਾਨਵੇਂ ਇੱਕ ਸੌ ਚੁਹੱਤਰ ਪੈਂਹਠ ਜ਼ੀਰੋ ਪੰਦਰਾਂ ਜੀ।
ਠੀਕ ਆ, ਨੰਬਰ ਦੋਸਤੋ ਬਾਈ ਦਾ ਹੇਠਾਂ ਚੱਲੀ ਜਾਂਦਾ। ਲੈ ਕਰੋ ਕਰਮਾਂ ਵਾਲੀ ਚੈੱਕ ਵੀਰੇ। ਜਿਹੜੇ ਵੀ ਮੇਰੇ ਭਰਾ ਨੇ ਕੋਈ ਵੀ ਨਗ ਖਰੀਦਣਾ, ਕੋਲੇ ਆ ਜਿਓ, ਜਿਵੇਂ ਮਰਜ਼ੀ ਤੁਸੀਂ ਦੋਸਤੋ ਆਪਦੀ ਤਸੱਲੀ ਕਰਕੇ ਫੇਰ ਬਾਈ ਨਾਲ ਸੌਦਾ ਕਰ ਸਕਦੇ ਹੋ।
ਆ ਪੁੱਤ,
ਲੈ ਇੱਕ ਨੰਬਰ ਵਾਲੀ ਕਰ ਲਓ ਵੀਰੇ ਚੈੱਕ, ਤੋਰ ਕੇ ਨਾਲ ਹੁੰਦੇ ਦਿਖਾਈ ਜਾਊ। ਮੁੱਲ ਆ ਜਿਹੜਾ ਵੀਰੇ ਨਾਲ ਹੁੰਦੇ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਹੂੰ, ਆ ਕਰੋ ਚੈੱਕ। ਬੱਚਾ ਦੋਸਤੋ ਇਹਨੇ ਕੱਟੀ ਨੂੰ ਜਨਮ ਦਿੱਤਾ ਹੋਇਆ। ਤੇ ਆ ਲੈ ਬਾਈ, ਹਾਂ ਆ ਤੁਹਾਨੂੰ ਮੈਂ ਦਿਖਾ ਦਿੰਨਾ ਮੂੰਹ ਮੱਥੇ ਦੀ, ਲੇਵੇ ਦੀ, ਸੋਹਣੀ ਸੁਨੱਖੀ ਤੇ ਸਾਊ ਪਣ ਜਾਂ ਝੋਟੀ 'ਚ ਵਧੀਆ ਚੰਗਾ ਵੀਰੇ। ਆ ਲੈ ਕਰੋ ਚੈੱਕ। ਜਿਹੜੇ ਵੀ ਮੇਰੇ ਭਰਾ ਨੇ ਕੋਈ ਵੀ ਨਗ ਖਰੀਦਣਾ ਹਨਾ ਬਾਈ, ਤਾਂ ਆਪਦਾ ਕੋਲੇ ਆ ਜਾਓ। ਤਸੱਲੀ ਦੋਸਤੋ ਆਪਣੀ ਹੁੰਦੀ ਆ, ਕਿਉਂਕਿ ਆਪਾਂ ਪੈਸੇ ਖਰਚਣੇ ਆ।
ਆ ਉਤਰੇ।
ਆਹ ਦੇਖੋ ਵੀਰੇ, ਥਣਾਂ ਦਾ ਸਪੇਸ ਝੋਟੀ ਬਹੁਤ ਸੋਹਣਾ ਰੱਖਦੀ ਆ। ਹੂੰ, ਆਹ ਦੇਖੋ ਬਾਈ, ਇੱਧਰ ਨੂੰ ਕਰੀ ਬਾਈ। ਹਾਂ, ਕਿੰਨੇ ਕੁ ਦੁੱਧ ਦੀ ਓਟ ਤੇ ਆਈ ਆ ਬਾਈ ਇਹ ਝੋਟੀ ਫਿਰ?
ਇਹਨੇ ਪਹਿਲਾਂ ਨੇ ਤੇਰਾਂ ਕਿਲੋ ਦੁੱਧ ਦਿੱਤਾ ਜੀ।
ਪਹਿਲਣ ਨੇ?
ਹਾਂਜੀ।
ਉਹੋ ਜੀ ਗੱਲ ਹੀ ਹੋਵੇ ਬਸ। ਐਤਕੀ ਕਿੰਨਾ ਕੁ ਪਾ ਦੂ ਤੇਰੇ ਹਿਸਾਬ ਨਾਲ? ਕਿਉਂ ਤਾਂ ਸੇਵਾ ਪਾਣੀ ਦਾ।
ਬਾਕੀ ਸੇਵਾ ਦੇ ਸਿਰ ਤੇ ਜੀ। ਪੰਦਰਾਂ ਕਿਲੋ ਤਾਂ ਝੋਟੀ ਦੇ ਹੀ ਦਿੰਦੀ ਹੈ ਦੁੱਧ ਜੀ।
ਹੂੰ, ਹਾਂ, ਤੇ ਕੀ ਭਾਅ ਕਰਾਂਗੇ ਇਹਦਾ ਵੀਰੇ?
ਇਹਦਾ ਮੁੱਲ ਇਕਾਸੀ ਕਰਦੇ ਜੀ।
ਇੱਕ ਲੱਖ ਅੱਸੀ ਹਜ਼ਾਰ।
ਹਾਂਜੀ।
ਇੱਕ ਲੱਖ ਅੱਸੀ ਦੋਸਤੋ ਇੱਕ ਨੰਬਰ ਵਾਲੀ ਝੋਟੀ ਦੀ ਡਿਮਾਂਡ ਆ। ਬੱਚਾ ਇਹਦੇ ਪਿੱਛੇ ਕੱਟੀ ਆ। ਪਿੰਡ ਜੱਸੀ ਬਾਗ ਵਾਲੀ, ਬਾਈ ਬੱਬੀ ਦੇ ਘਰੋਂ ਵੀਡੀਓ ਆ। ਰੂਟੀਨ 'ਚ ਬਾਈ ਕੋਲੇ ਪਸ਼ੂ ਆਉਂਦੇ ਰਹਿੰਦੇ ਆ। ਨੰਬਰ ਦੋ ਤੇ ਆ ਜਾ ਬਾਈ। ਇਹ ਕਿੰਨੇ ਕੁ ਦਿਨ ਲੈਂਦੀ ਆ ਸੂਣ ਦੇ ਹਜੇ?
ਇਹ ਹਫਤਾ ਕੱਢ ਜੂਗੀ ਜੀ।
ਇੱਕ ਹਫਤਾ ਇਹ ਸੂਣ ਦਾ ਬਾਕੀ ਆ।
ਹਾਂਜੀ।
ਕਿੰਨਵੇਂ ਸੂਏ ਸੂਣਾ ਇਹਨੇ?
ਦੂਜਾ ਸੂਆ ਸੂਗੀ।
ਦੂਸਰਾ ਸੂਆ, ਇੱਕ ਹਫਤਾ ਸੂਣ ਦਾ ਦੋਸਤੋ ਰਹਿੰਦਾ। ਨੀਲੀ ਰਾਵੀ ਦੇ ਕੁਛ ਪੱਖਾਂ 'ਚ ਪੈਂਦੀ ਆ ਵੀਰੇ, ਜਿਵੇਂ ਆਪਾਂ ਆਮ ਪਿੰਡਾਂ 'ਚ ਪੰਜ ਕਲਿਆਣੀ ਕਹਿ ਦਿੰਦੇ ਆ ਹਨਾ, ਉਹ ਚੀਜ਼ ਆ। ਤੇ ਸਾਊ ਸ਼ਰੀਫ ਬਾਈ ਕਹਿੰਦਾ ਇੰਨੀ ਜ਼ਿਆਦੇ ਆ, ਭਾਂ ਦੀ ਬੱਚੇ ਬੈਠੇ ਰਹਿਣ ਪਿੱਛੇ ਯਾਰ।
ਬਾਕੀ ਮਰਜ਼ੀ ਹੱਥ ਮਾਰੀ ਚੱਲੋ, ਕੋਈ ਐ ਚੱਕਰ ਵਾਲੀ ਗੱਲ ਨਹੀਂ ਹੈਗੀ।
ਹਾਂ, ਬਾਹਲੀ ਜ਼ਿਆਦੇ ਠੰਡੀ ਆ। ਆਹ ਦੇਖੋ ਵੀਰੇ, ਨਹੀਂ ਗੱਭਣ ਪਸ਼ੂ ਹੁੰਦਾ ਛਾਲਾ ਮਾਰੀ ਜਾਂਦਾ।
ਜੋ ਮਰਜ਼ੀ ਜੇ ਮਰਜ਼ੀ ਕਰੀ ਚੱਲੋ, ਸੀਲ ਬਹੁਤ ਜ਼ਿਆਦਾ।
ਹੂੰ, ਬਹੁਤ ਜ਼ਿਆਦਾ ਠੰਡੀ ਸਾਊ ਆ। ਹਾਂ, ਇਹੋ ਜਿਹਾ ਪਸ਼ੂ ਦੁੱਧ ਪੀਣ ਨੂੰ ਘਰੇ ਕਿਸੇ ਨੇ, ਬੁੜੀਆਂ ਨੇ ਜਾਂ ਕਿਵੇਂ ਵੀ ਚੋਣੀ ਕਿਸੇ ਨੇ ਵੀ, ਬਹੁਤ ਸਾਊ ਸੁਨੱਖੀ ਆ। ਲੈ ਬਈ ਉਧਰ ਨੂੰ ਤੋਰ ਲਾ। ਨਾਲ ਹੁੰਦੇ ਦੋਸਤੋ ਵੀਡੀਓ 'ਚ ਤੋਰ ਕੇ ਦਿਖਾਈ ਜਾਊ। ਮੁੱਲ ਸਾਰਿਆਂ ਦਾ ਵੀਡੀਓ ਦੇ ਵਿੱਚ ਹੋਊਗਾ ਬਾਈ। ਜਿਹੜੇ ਭਰਾ ਨੂੰ ਜਿਹੜਾ ਨਗ ਫਿੱਟ ਆਉਂਦਾ, ਪਸੰਦ ਆਉਂਦਾ, ਉਹ ਤੁਸੀਂ ਆਪਦੀ ਸਮਝ ਨਾਲ ਕੋਲੇ ਆ ਕੇ ਤਸੱਲੀ ਕਰਕੇ ਸੌਦਾ ਕਰ ਸਕਦੇ ਹੋ। ਲੈ ਲੀਲੀ ਰਾਵੀ ਕਰੋ ਚੈੱਕ। ਕਈ ਵਾਰੀ ਚੰਗੇ ਟੀਕੇ ਸੀਮਨ ਭਰਾ ਕੇ ਬੰਦਾ ਇਹੋ ਜਿਹੇ ਪਸ਼ੂ ਤੋਂ ਬੱਚੇ ਵਧੀਆ ਲੈ ਸਕਦਾ। ਹੂੰ, ਇੱਕ ਗੇੜਾ ਜਿਹਾ ਪਰੇ ਨੂੰ ਹੋਰ ਕਰਾਈ, ਉਧਰ ਹੀ ਘੁਮਾ ਲਾ ਬਈ। ਇਹ ਆ ਲੈ ਬਈ, ਕੋਲੋਂ ਦਿਖਾ ਦਿੰਨਾ। ਹਜੇ ਇੱਕ ਹਫ਼ਤਾ ਬਾਈ ਕਹਿੰਦਾ ਇਹਦਾ ਤਕਰੀਬਨ ਸੂਣ ਦਾ ਪਿਆ ਗਾ, ਉਦੋਂ ਨੂੰ ਬਹੁਤ ਵਧੀਆ ਬਣ ਜਾਂਦਾ ਹੁੰਦਾ ਪਸ਼ੂ। ਕਿੰਨਾ ਕੁ ਦੁੱਧ ਪਾ ਦੂਗੀ ਵੀਰੇ ਇਹ?
ਇਹਨੇ ਜੀ ਪਹਿਲਾਂ ਨਾ ਦਸ ਕਿਲੋ ਦੁੱਧ ਦਿੱਤਾ ਜੀ।
ਹਾਂ, ਦਸ ਕਿਲੋ ਹਨਾ, ਗਿਆਰਾਂ ਕੁ ਕਿਲੋ ਤਾਂ ਪਾ ਹੀ ਸਕਦੀ ਆ।
ਹਾਂ, ਬਾਰਾਂ ਤੇਰਾਂ ਕਿਲੋ ਦੁੱਧ ਦੇ ਦੂ ਆਰਾਮ ਦੇ ਨਾਲ ਜੀ।
ਹਾਂ, ਗਿਆਰਾਂ ਬਾਰਾਂ ਕਿਲੋ ਦੁੱਧ ਇਹੋ ਜਿਹਾ ਪਸ਼ੂ ਜੇ ਪਾ ਦੇ।
ਹਾਂਜੀ, ਸੀਲ ਬਥੇਰੀ ਹੈ, ਸੀਲ ਦਾ ਕੋਈ ਅੰਤ ਬੰਨਾ ਨਹੀਂ।
ਹਾਂ, ਆ ਲੈ ਬਾਈ, ਕੋਲੋਂ ਦਿਖਾ ਦਿੰਨਾ ਤੁਹਾਨੂੰ। ਥਣਾਂ ਦੀ ਲੇਵੇ ਦੀ ਬਹੁਤ ਸੋਹਣੀ ਆ। ਮੁੱਲ ਆ ਜਿਹੜਾ ਇਹਦਾ ਵੀ ਆਪਾਂ ਬਾਈ ਤੋਂ ਕਰ ਲੈਨੇ ਆ ਕਨਫਰਮ। ਹੂੰ, ਬੰਨ ਲਾ ਬਾਈ।
ਇਹ ਮਰਜ਼ੀ ਕਹਿੰਦੇ।
ਇਹਦਾ ਕੀ ਭਾਅ ਹੋਊਗਾ ਬਾਈ ਬੱਬੀ?
ਇਹਦਾ ਜੀ ਮੁੱਲ ਇੱਕ ਪੈਂਤੀ ਕਰਦੇ ਜੀ।
ਇੱਕ ਲੱਖ ਪੈਂਤੀ ਹਜ਼ਾਰ।
ਹਾਂਜੀ।
ਠੀਕ ਹੈ। ਨੰਬਰ ਦੋ ਤੇ ਆ ਦੋਸਤੋ, ਇਹਦਾ ਮੁੱਲ ਬਾਈ ਨੇ ਕਰਤਾ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਇੱਕ ਹਫ਼ਤਾ ਹਜੇ ਸੂਣ ਦਾ ਇਹਦਾ ਬਾਕੀ ਆ। ਨੰਬਰ ਤਿੰਨ ਤੇ ਆ ਜਾ ਬੱਬੀ ਬਾਈ। ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਵੀ ਦੂਜਾ ਹੀ ਹੈ ਜੀ।
ਦੂਜਾ ਸੂਆ ਸੂੰਦੀ ਆ। ਇਹਦੇ ਕਿੰਨੇ ਕੁ ਦਿਨ ਰਹਿੰਦੇ ਆ ਹਜੇ?
ਇਹ ਵੀ ਇੰਨੇ ਕੁ ਦਿਨ ਹੀ ਲੈ ਜੂਗੀ।
ਇਹ ਵੀ ਹਫ਼ਤਾ ਦਸ ਦਿਨਾਂ ਦੇ ਵਿੱਚ।
ਹਾਂ, ਥੋੜੀ ਭਲ ਕਰ ਗਈ ਥੋੜੀ ਜਿਹੀ ਇਹ।
ਹਾਂ, ਇਹ ਦੇਖ ਲਓ ਦੋਸਤੋ, ਇੱਕ ਸਾਈਡ ਥੋੜੀ ਜਿਹੀ ਭਲ ਵੱਧ ਕਰ ਗਈ ਝੋਟੀ।
ਹਾਂਜੀ, ਭਲ ਕਰ ਗਈ। ਹਾਂ ਜੀ।
ਬਾਕੀ ਬਾਈ ਨੇ ਜਦੋਂ ਖਰੀਦ ਕੇ ਲੈ ਕੇ ਆਇਆ ਉਹਦੀ ਮੈਨੂੰ ਵੀਡੀਓ ਦਿਖਾਈ ਆ, ਕੋਈ ਚੱਕਰ ਨਹੀਂ ਥਣਾ ਥੁਣਾ ਦਾ। ਹਾਂ, ਆਹ ਦੇਖੋ।
ਇਹ ਇਹ ਸਾਰੀ ਜ਼ਿੰਮੇਵਾਰੀ ਦੇ ਦਾਂਗੇ ਜੀ।
ਹਾਂ, ਉਹ ਬੰਦਾ ਕੋਈ ਆਇਆ ਤਾਂ ਹੈ ਨਹੀਂ, ਵਪਾਰੀ ਬੰਦਾ ਕਦੇ ਥਣ ਦੀ ਮਾੜੀ ਨਾ ਲਊਗਾ ਵੀਰੇ। ਇਹਦੇ ਗਲ ਤੇ ਥੋੜੀ ਜਿਹੀ ਗੰਢ ਜਿਹੀ ਹੋਈ ਪਈ ਆ ਹਨਾ ਇੱਕ।
ਹਾਂ, ਇੱਕ ਗੰਢ ਜਿਹਾ ਮੂੰਹ ਬਣਿਆ ਪਿਆ, ਬਸ ਪੈਸੇ ਜਾਣੀ ਇੱਕ ਦਿਨ।
ਹਾਂ, ਉਹ ਫਿਸ ਜੂਗੀ, ਥੋੜਾ ਜਿਹਾ ਕੋਈ ਹੋ ਜਾਂਦਾ ਕਈ ਵਾਰੀ ਫੋੜਾ ਜਿਹਾ। ਉਧਰ ਨੂੰ ਕਰ ਲਾ ਬਾਈ। ਹਾਂ, ਤੋਰ ਲੈ ਇਹਨੂੰ। ਇਹ ਕਿੰਨਵਾਂ ਸੂਆ ਸੂੰਦੀ ਆ?
ਦੂਜਾ ਦੂਜਾ ਜੀ।
ਦੂਜਾ ਹੀ ਇਹ ਆ।
ਹਾਂਜੀ ਹਾਂਜੀ।
ਠੀਕ ਆ, ਦੂਸਰਾ ਸੂਆ ਹੀ ਦੋਸਤੋ ਆ ਝੋਟੀ ਦਾ ਹੈਗਾ। ਹੂੰ, ਹਫ਼ਤੇ ਤੋਂ ਦਸ ਦਿਨਾਂ ਦੀ ਇਹ ਕੱਚੀ ਆ। ਹਾਂ, ਲੈ ਚੱਲ ਬਈ ਇੱਥੇ। ਆਹ ਦੇਖੋ ਵੀਰੇ, ਥੋੜੀਆਂ ਥੋੜੀਆਂ ਭਲਾਂ ਕਰ ਗਈ ਬਾਈ ਕਹਿੰਦਾ ਇਹ। ਮੁੱਲ ਆ ਜਿਹੜਾ ਇਹਦਾ ਵੀ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ ਬਾਈ ਤੋਂ। ਹੂੰ, ਬੰਨ ਲਾ ਵੀਰੇ। ਆਹ ਦੇਖੋ ਬਾਈ। ਹੂੰ, ਇਹਦਾ ਕੀ ਭਾਅ ਕਰਾਂਗੇ ਫਿਰ ਬਾਈ?
ਇਹਦਾ ਮੁੱਲ ਚਾਲੀ ਕਰਾਂਗੇ ਇੱਕ।
ਇੱਕ ਲੱਖ ਚਾਲੀ।
ਹਾਂਜੀ।
ਠੀਕ ਆ, ਇੱਕ ਲੱਖ ਚਾਲੀ ਬਾਈ ਨੇ ਇਹਦੀ ਡਿਮਾਂਡ ਰੱਖੀ ਆ। ਆਹ ਥੋੜਾ ਜਿਹਾ ਜਿਹੜਾ ਬਾਈ ਫੋੜਾ ਜਿਹਾ ਹੋਇਆ ਉਹ ਤੁਹਾਨੂੰ ਮੈਂ ਦਿਖਾ ਦਿੰਦਾ ਗੱਲ ਤੇ, ਇਹਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਬਾਈ ਕਹਿੰਦਾ।
ਆ ਮੂੰਹ ਬਣਿਆ ਪਿਆ, ਮੂੰਹ ਵੀ ਵਿਖਾ ਦਿਓ ਹਾਂਜੀ
ਹਾਂ, ਉਹ ਫੁੱਟ ਜੂਗਾ। ਤਿੰਨ ਨਗ ਆ ਵੀਰੇ, ਜਿਹੜੇ ਵੀ ਭਰਾ ਨੂੰ ਜਿਹੜਾ ਫਿੱਟ ਆਉਂਦਾ ਕੋਲੇ ਆ ਜਾਓ, ਤਸੱਲੀ ਕਰਕੇ ਬਾਈ ਨਾਲ ਸੌਦਾ ਕਰ ਸਕਦੇ ਹੋ। ਇੱਕ ਨੰਬਰ ਵਾਲੀ ਦੀ ਡਿਮਾਂਡ ਰੱਖੀ ਆ ਇੱਕ ਲੱਖ ਅੱਸੀ, ਨੰਬਰ ਦੋ ਤੇ ਇੱਕ ਪੈਂਤੀ ਤੇ ਉਹਦਾ ਮੁੱਲ ਆ ਗਿਆ ਇੱਕ ਚਾਲੀ।
ਹਾਂਜੀ ਹਾਂਜੀ। ਪੈਂਤੀ, ਚਾਲੀ ਜੀ।
ਪਿੰਡ ਜੱਸੀ ਦੋਸਤੋ ਬਾਗ ਵਾਲੀ, ਜ਼ਿਲ੍ਹਾ ਬਠਿੰਡਾ, ਸੰਗਤ ਮੰਡੀ ਤਹਿਸੀਲ ਤੋਂ ਵੀਡੀਓ ਸੀ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।